ਗੌੜੀ ਮਹੱਲਾ ਪੰਜਵਾ। ਜੀਅਰੇ ਓਲਾ ਨਾਮ ਕਾ।
ਹੇ ਜੀਵ, ਕਾਹਦੇ ਓਹਲੇ ਬਣਾਉਂਦਾ ਫਿਰਦਾ? ਹੋਰ ਓਹਲਿਆਂ ਨੇ ਕੰਮ ਨਹੀਂ ਦੇਣਾ ਤੈਨੂੰ। ਬੜੇ ਬੜੇ ਕਿਲੇ ਵੀ ਨਹੀਂ ਕੰਮ ਦੇਣੇ। ਕੋਟਨ ਓਟਨ ਕੋਸ ਨਾ ਛੋਟਾ, ਕਿਲਿਆਂ ਕਰਕੇ ਵੀ ਤੇ ਕੋਸ ਖਜ਼ਾਨਿਆਂ ਕਰਕੇ ਵੀ ਛੁਟਕਾਰਾ ਨਹੀਂ ਹੋਣਾ। ਸੋ ਮਹਾਰਾਜ ਸਾਹਿਬ ਦੇ ਨਾਮ ਦੀ ਓਟ ਲੈ ਜੇ ਤਾਂ ਬਚਾ ਚਾਹੁੰਦਾ ਹੈ।
ਅਵਰ ਜੇ ਜੀਅਰੇ ਓਲਾ ਨਾਮ ਕਾ,
ਹੇ ਜੀਵ, ਓਹਲਾ ਪੜਦਾ ਇੱਕ ਪਰਮੇਸ਼ਰ ਦੇ ਨਾਮ ਦਾ ਹੈ, ਇਹਦੋਂ ਹੋਰ ਕੋਈ ਪੜਦੇ ਨਹੀਂ ਜਿਹੜੇ ਤੇਰੇ ਤਾਈਂ ਸੁਖ ਦੇਣ।
ਅਵਰ ਜੇ ਕਰਨ ਕਰਾਵਨ,
ਹੋਰ ਜਿਹੜਾ ਆਪ ਕਰਨਾ ਤੇ ਹੋਰਨਾਂ ਨੂੰ ਪ੍ਰੇਰ ਕੇ ਕਰਾਉਣਾ ਹੈ।
ਤਿਨ ਮਹਿ ਭਉ ਹੈ ਜਾਮ ਕਾ।
ਉਹਨਾਂ 'ਚ ਜਮਾਂ ਦਾ ਭੈ ਬਣਿਆ ਹੀ ਰਹਿੰਦਾ ਰਾਤ ਨੂੰ।
ਰਹਾਉ। ਅਵਰ ਜਤਨ ਨਹੀਂ ਪਾਈਐ,
ਹੋਰ ਅਨੇਕਾਂ ਯਤਨ ਕਰਨੇ ਕਰਕੇ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਪਾਈ ਜਾਂਦੀ।
ਵੱਡਾ ਭਾਗ ਹਰ ਧਿਆਈਐ।
ਕਿਉਂ ਮਹਾਰਾਜ ਪਾਏ ਜਾਂਦੇ? ਜੇ ਵੱਡੇ ਭਾਗ ਹੋਣ, ਵੱਡੇ ਭਾਗ ਨਿਸ਼ਕਾਮ ਕਰਮ ਕੀਤੇ ਹੋਣ, ਵਡਿਆਈ ਦੀ ਇੱਛਾ ਭੱਜ ਗਈ ਹੋਵੇ ਦੁਨੀਆ ਦੀ, ਤਾਂ ਪਰਮੇਸ਼ਰ ਨੂੰ ਧਿਆਉਣਾ ਕਰੀਦਾ ਹੈ।
ਲਾਖ ਹਿਕਮਤੀ ਜਾਨੀਐ,
ਜੇ ਲੱਖਾਂ ਪਾਈ ਹੁਕਮ ਤਾਂ ਦਵਾਈਆਂ ਬੂਟੀਆਂ ਜਾਣ ਲਈਏ ਤੇ ਲੱਖਾਂ ਹੁਕਮ ਦੀ ਚਤਰਾਈਆਂ ਜਾਣ ਲਈਏ।
ਆਗੈ ਤਿਲ ਨਹੀਂ ਮਾਨੀਐ।
ਅੱਗੇ ਦਰਗਾਹ ਤੇ ਜਿੰਨੀ ਜੋ ਸਾਧਕਾਂ ਦੇ ਗੁਣ ਇਹਨਾਂ ਨੂੰ ਕੁਰਬਾਨ ਕਰ ਦਿੰਦੇ ਹੈ, ਉਹਨਾਂ ਤੋਂ ਲੱਖਾਂ ਵਾਰੀ ਅਸੀਂ ਜੋ ਗੁਰਾਂ ਤੋਂ ਸਭ ਕੁਝ ਆਪਣਾ ਆਪ ਬਲਿਹਾਰ ਕਰਦੇ ਹੈ, ਲੱਖਾਂ ਵਾਰੀ ਵਾਰਨੇ ਜਾਂਦੇ ਹਾਂ ਉਹਨਾਂ ਤੋਂ।
ਨਾਮੋ ਹੋ ਨਾਮ ਸਾਹਿਬ ਕੋ ਪ੍ਰਾਨ ਅਧਰੀਆ।
ਨਾਮੋ ਹੋ ਨਾਮਾਂ ਵਿੱਚੋਂ ਹੋ ਭਾਈ, ਹੋਰ ਜਿਹੜੇ ਦੇਵੀ ਦੇਵਤੇ ਦੇ ਨਾਮ ਹੈ, ਜਿੰਨੇ ਨਾਮ ਹਨ, ਕੋਈ ਕਿਸੇ ਦਾ ਨਾਮ ਜਪਦਾ ਹੈ, ਕੋਈ ਕਿਸੇ ਦਾ ਨਾਮ ਜਪਦਾ ਹੈ, ਉਹਨਾਂ ਸਾਰਿਆਂ ਨਾਮਾਂ ਚੋਂ ਸਾਹਿਬ ਅਕਾਲ ਪੁਰਖ ਦਾ ਜਿਹੜਾ ਨਾਮ ਹੈ, ਇਹੋ ਹੀ ਪ੍ਰਾਣਾਂ ਦਾ ਆਸਰਾ ਰੂਪ ਹੈ। ਜਾਣਨਾ ਕਰੋ, ਪਰਮੇਸ਼ਰ ਦੇ ਨਾਮ ਜਪਣੇ ਕਰਕੇ ਹੀ ਛੁਟਕਾਰਾ ਹੋਵੇਗਾ। ਬਾਕੀ ਦੀ ਬਾਬਤ ਕਿਹਾ, ਰਾਮ ਰਹੀਮ ਜਪੇ ਤੋਂ ਕੋਟਕ, ਇਸ ਪ੍ਰਕਾਰ ਵਿਸ਼ਨੂੰ ਕ੍ਰਿਸ਼ਨ ਜਪੇ ਤੋਂ ਕੋਟਕ ਰਾਮ ਰਹੀਮ ਭਲੀ ਵਿੱਚ ਧਿਆਇਓ, ਬ੍ਰਹਮ ਜਪਿਓ ਸੰਭ ਥਪਿਓ ਤਿਹ ਕੋ ਤਿਹ ਕੋ ਤੋਇ ਕੋ ਕਿਨਹੂ ਨਾ ਬਚਾਇਓ। ਇਸ ਪ੍ਰਕਾਰ ਹਜ਼ੂਰ ਕਹਿੰਦੇ ਹਨ, ਨਾਮੋ ਉਹ ਨਾਮ ਜੋ ਪ੍ਰਸਿੱਧ ਰੂਪ ਹੈ ਹੋ ਭਾਈ, ਉਹ ਨਾਮ ਪਰਮੇਸ਼ਰ ਦਾ ਸਰੂਪ ਬੋਧ ਬੋਧਕ ਭਾਵ ਸੰਬੰਧ ਵਾਲਾ ਜਿਹੜਾ ਉਹ ਪ੍ਰਾਣਾਂ ਦਾ ਆਸਰਾ ਹੈ।
ਰਹਾਉ। ਕਰਨ ਕਰਾਵਨ ਤੂਹੀ ਏਕ,
ਹੇ ਪਰਮੇਸ਼ਰ, ਸਾਰਿਆਂ ਕਾਰਜਾਂ ਦੇ ਕਰਨ ਵਾਲਾ ਅਤੇ ਕਰਾਉਣ ਵਾਲਾ ਇੱਕ ਆਪ ਹੀ ਹੈ।
ਜੀ ਜੰਤ ਕੀ ਤੂਹੀ ਟੇਕ।
ਜਿਤਨੇ ਜੀਵ ਬ੍ਰਹਮਾ ਤੋਂ ਆਦਿ ਲੈ ਕੇ ਜੰਤ ਮੱਛਰ ਤੱਕ ਹਨ, ਸੂਖਮ ਸਥੂਲ ਜੀਵਾਂ ਮਾਤਰ ਜਿੰਨੇ ਹਨ, ਜੀਆਂ ਰੂਪੀ ਬਾਜੇ ਜਿੰਨੇ ਹਨਗੇ, ਤੁਸੀਂ ਉਹਨਾਂ ਦੀ ਟੇਕ ਓਟ ਹੋ।
ਰਾਜ ਜੋਬਨ ਪ੍ਰਭ ਤੂੰ ਧਨੀ,
ਹੇ ਮਹਾਰਾਜ, ਰਾਜ ਦੇ ਦੇਣ ਵਾਲਾ ਤੂੰ ਹੈ, ਜਵਾਨੀ ਦੇ ਦੇਣ ਵਾਲਾ ਵੀ ਤੂੰ ਹੈ, ਤੂੰ ਧਨੀ ਹੈ ਪਰਮੇਸ਼ਰ। ਰਾਜ ਗਿਆਨ ਦਾ ਰਾਜ ਬਖਸ਼ਣ ਵਾਲਾ, ਸ਼ੌਂਕ ਵਾਸਤੇ ਰੂਪੀ ਜਵਾਨੀ ਦੇਣ ਵਾਲਾ ਵੀ ਹੇ ਪ੍ਰਭੂ ਤੂੰ ਹੀ ਧਨੀ ਹੈ, ਆਪ ਤੋਂ ਬਿਨਾਂ ਹੋਰ ਕੋਈ ਨਹੀਂ। ਰਾਜ ਗਿਆਨ ਦਾ ਪ੍ਰਕਾਸ਼ ਕਰਨ ਵਾਲਾ, ਰਾਜ ਦਿਲ ਦੇ ਭੇਦਾਂ ਨੂੰ ਦੇਣ ਵਾਲਾ ਅਤੇ ਜੋਬਨ ਸ਼ੌਂਕ ਵਾਸਤਾ ਰੂਪੀ ਜਿਹੜਾ ਹਰ ਵਕਤ ਪ੍ਰੇਮ ਰੂਪੀ ਸ਼ੌਂਕ ਚੜਿਆ ਰਹਿਣਾ ਹੈ ਮਿਲਣ ਦਾ, ਇਹ ਵੀ ਤੂੰ ਹੀ ਦਾਤਾ ਹੈ ਪ੍ਰਭੂ ਜੀ ਸਾਰੀਆਂ ਚੀਜ਼ਾਂ ਦਾ।
ਤੂੰ ਨਿਰਗੁਣ ਤੂੰ ਸਰਗੁਣੀ।
ਆਪ ਹੀ ਨਿਰਾਕਾਰ ਹੈ, ਤਿੰਨਾਂ ਗੁਣਾਂ ਤੋਂ ਅਤੀਤ ਹੈ, ਆਪ ਹੀ ਮਾਇਆ ਸਬਲ ਹੋ ਕੇ ਤ੍ਰਿਗੁਣ ਸਹਿਤ ਹੋ ਕੇ ਸਰਗੁਣ ਸਰੂਪ ਵੀ ਆਪ ਹੀ ਹੈ।
ਈਹਾ ਊਹਾ ਤੁਮ ਰਖੇ,
ਨਿਰਗੁਣ ਜੀਵ ਰੂਪ ਵੀ ਤੂੰ ਆਪ ਹੈ, ਸਰਗੁਣ ਈਸ਼ਵਰ ਰੂਪ ਵੀ ਤੂੰ ਆਪ ਹੈ।
ਈਹਾ ਊਹਾ ਤੁਮ ਰਖੇ।
ਇਸ ਲੋਕ ਵਿੱਚ ਹੀ ਤੁਸੀਂ ਮਾਰਾ ਰੱਖਦੇ ਆਏ ਹੋ, ਉਹ ਪਰਲੋਕ 'ਚ ਵੀ ਆਪ ਹੀ ਰੱਖਿਆ ਕਰਦੇ ਹੋ।
ਗੁਰ ਕਿਰਪਾ ਤੇ ਕੋ ਲਖੇ।
ਸਤਿਗੁਰਾਂ ਦੀ ਕਿਰਪਾ ਕਰਕੇ ਕੋਈ ਕੋਈ ਬਿਰਲਾ ਹੈ ਜਿਹੜਾ ਇਸ ਗੱਲ ਨੂੰ ਰੱਖਦਾ ਜਾਣਦਾ ਹੈ।
ਅੰਤਰ ਜਾਮੀ ਪ੍ਰਭ ਸੁਜਾਨ,
ਹੇ ਮਹਾਰਾਜ, ਸਾਰਿਆਂ ਦੇ ਅੰਦਰਲੀ ਜਾਣਨ ਵਾਲੇ ਹੋ ਤੁਸੀਂ ਪ੍ਰਭੂ, ਸਮਰੱਥ ਹੋ, ਸੁਜਾਨ ਚਤਰੋਂ ਘਟ ਘਟ ਕੇ ਅੰਤਰ ਕੀ ਜਾਣਤ ਹੈ, ਅੰਦਰਲਾ ਪ੍ਰੇਰਕ ਵੀ ਆਪ ਹੈ ਪ੍ਰਭੂ, ਸਮਰੱਥ ਵੀ ਆਪ ਹੈ, ਸੁਜਾਨ ਸਾਰਿਆਂ ਦੇ ਜਾਣੀ ਜਾਣ ਵੀ ਆਪ ਹੈ।
ਨਾਨਕ ਤਕੀਆ ਤੂਹੀ ਤਾਣ।
ਸਤਿਗੁਰੂ ਸਾਹਿਬ ਜੀ ਕਹਿੰਦੇ, ਹੇ ਮਹਾਰਾਜ, ਤੂੰ ਹੀ ਸਾਡੇ ਸਰੀਰਕ ਬਲ ਹੈ, ਤੂੰ ਹੀ ਸਾਡੇ ਮਨ ਦਾ ਤਕੀਆ ਆਸਰਾ ਹੈ, ਅਸੀਂ ਤੱਕਿਆ ਹੈ, ਤੂੰ ਹੀ ਮਹਾਰਾਜ ਲੋਕ ਪਰਲੋਕ ਦਾ ਤਾਣ ਬਲ ਹੈ।
ਗੌੜੀ ਮਹੱਲਾ ਪੰਜਵਾ। ਹਰ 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 ਆਰਾਧੀਐ।
ਤਕੀਆ ਗੱਦੇ ਸਿਰਹਾਣੇ ਦਾ ਨਾਮ ਹੁੰਦਾ ਜਿਹੜੇ ਪਿੱਛੇ ਗੱਦਾ ਰੱਖਿਆ ਜਾਂਦਾ ਹੈ। ਇਸ ਲੋਕ ਦਾ ਵੀ ਤੂੰ ਤਕੀਆ ਹੈ, ਪਰਲੋਕ ਦਾ ਵੀ ਤੂੰ ਹੀ ਤਾਣ ਬਲ ਹੈ।
ਗੌੜੀ ਮਹੱਲਾ ਪੰਜਵਾ। ਹਰ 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 ਆਰਾਧੀਐ,
ਇਹ ਭਾਈ ਹਰੀ ਜੋ ਸਾਰਿਆਂ ਦੇ ਪਾਪਾਂ ਨੂੰ ਹਰਨ ਵਾਲਾ ਹੈ, ਉਸ ਨੂੰ ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ, ਦਿਲ ਦੀ ਭਾਵਨਾ ਨਾਲ ਆਰਾਧਨਾ ਕਰੀਏ, ਯਾਦ ਕਰੀਏ।
ਸੰਤ ਸੰਗ ਹਰ ਮਨ ਵਸੈ।
ਮਹਾਂਪੁਰਖਾਂ ਦੀ, ਸੰਤਾਂ ਦੀ ਜਿਹਨਾਂ ਸਾਸ ਗਰਾਸ ਨਾ ਵਿਸਰੈ, ਉਹਨਾਂ ਦੀ ਸੰਗਤ ਕਰਨੇ ਕਰਕੇ ਹਰੀ ਮਨ 'ਚ ਵਸਦਾ ਹੈ। ਆਪੋਂ ਯਤਨ ਕਰਨ ਵਾਲੇ ਲੋਕ ਥੱਕ ਜਾਂਦੇ ਹਨ।
ਭਰਮ ਮੋਹ ਭਉ ਸਾਧੀਐ,
ਇਹ ਜਿਹੜਾ ਭਰਮ ਹੈ ਜੀਆਂ ਦੇ ਅੰਦਰ ਭੇਦ ਭਰਮ ਕਰਤੱਦ ਭਰਮ ਆਦਿਕ ਤੇ ਮੋਹ ਹੈ, ਅਗਿਆਨ ਕਰਕੇ ਮੋਹਿਤ ਹੋਏ ਰਹਿਣਾ, ਤੇ ਭਉ ਡਰ ਹੈ ਕਾਲ ਦਾ, ਇਹਨੂੰ ਸਾਧੀਏ ਜਿੱਤ ਲਈਦਾ ਹੈ। ਜਦੋਂ ਮਨ 'ਚ ਵਸ ਜਾਂਦਾ ਸੁਖ ਸੰਗਤ ਦੁਆਰਾ, ਉਸ ਵੇਲੇ ਭਰਮ ਤੇ ਮੋਹ ਤੇ ਭੈ ਨੂੰ ਸਿੱਧ ਕਰ ਲਈਦਾ, ਜਿੱਤ ਲਈਦਾ ਹੈ।
ਰਹਾਉ। ਵੇਦ ਪੁਰਾਣ ਸਿਮਰਤ ਭਨੇ,
ਇਸ ਗੱਲ ਨੂੰ ਮਹਾਰਾਜ ਆਪ ਹੀ ਕਹਿੰਦੇ ਹੋ ਹੋਰ ਵੀ ਕੋਈ। ਮਹਾਰਾਜ ਕਹਿੰਦੇ ਚਾਰੇ ਵੇਦ ਸ਼ਾਮ ਰੀ ਜਿਹੜੇ ਸਰਵਣ ਤੇ ਪੁਰਾਣ 18 ਪੁਰਾਣ, ਮਤਸ ਪੁਰਾਣ ਆਦਿਕ, ਇਸੇ ਪ੍ਰਕਾਰ ਸਾਰੇ 52 ਪੁਰਾਣ ਆਦਿਕ ਅਤੇ ਸਿਮਰਤੀਆਂ 27 ਮਨੂ ਸਿਮਰਤੀਆਂ ਆਦਿਕ, ਸਿਮਰਤੀ ਵਸਿਸ਼ਟ ਸਿਮਰਤੀ ਜਾਗਵਤ ਸਿਮਰਤੀਆਂ ਆਦਿਕ, ਸਭ ਇਸ ਨੂੰ ਭਨੇ ਕਹਿੰਦੇ ਹਨ ਗੱਲ ਨੂੰ।
ਸਭ ਊਚ ਬਿਰਾਜਤ ਜਨ ਸੁਨੇ।
ਜਦੋਂ ਮਹਾਰਾਜ ਜਾਣੇ ਸਾਰਿਆਂ ਤੋਂ ਉੱਚੇ ਬਿਰਾਜਦੇ ਸੁਣੀਦੇ ਹਨਗੇ। ਵੇਦ ਤ੍ਰਿਗੁਣ ਵਿਸ਼ਾ ਵੇਦਾ ਪੁਰਾਣ ਜਿਹੜੇ ਹਨਗੇ ਉਹ ਵੀ ਪ੍ਰਾਤਨ ਰਾਜਿਆਂ ਦੀਆਂ katha ਕਹਿੰਦੇ ਹਨ। ਸਿਮਰਤੀਆਂ ਖੱਬੇ ਪਾਸੇ ਜਵਾੜੂ ਨਾਲ ਦਾਤਣ ਕਰਨੀ, ਸੱਜੇ ਪਾਸੇ ਪਾੜ ਕੇ ਸਿੱਟਣੀ, ਇਹ ਸਿਮਰਤੀਆਂ ਗੱਲਾਂ ਦੱਸਦੀਆਂ। ਤਿੰਨ ਵਾਰੀ ਸ਼ੌਚ ਵਾਲੇ ਹੱਥ ਮਾਂਜਣੇ ਤੇ ਆਦਿਕ ਸਿਮਰਤੀਆਂ ਸ਼ੌਚ ਨੂੰ ਦੱਸਦੀਆਂ ਹਨ, ਕਰਮ ਕਾਂਡ ਨੂੰ।
ਸਭ ਊਚ ਬਿਰਾਜਤ ਜਨ ਸੁਨੇ।
ਇਹਨਾਂ ਸਾਰਿਆਂ ਤੋਂ ਜਿਹੜੇ ਜਾਣਨ ਮਹਾਰਾਜ ਦੇ ਉੱਚੇ ਹੀ ਬਿਰਾਜਦੇ ਸੁਣੀਦੇ ਹਨ।
ਸਗਲ ਅਸਥਾਨ
ਸਾਰੇ ਵੇਦ ਪੁਰਾਣ ਆਦਿ ਕਹਿੰਦੇ ਹਨ।
ਸਗਲ ਅਸਥਾਨ ਭੈ ਭੀਤ ਕੀਨ,
ਸਾਰੇ ਸਥਾਨ ਜਿਤਨੇ ਇੰਦਰ ਲੋਕ ਸਿਵ ਲੋਕੈ ਜੈਵੋ, ਉਛੇ ਤਬ ਕਰ ਬਾਹਰ ਆਇਵੋ। ਸਾਰੇ ਜਿੰਨੇ ਥਾਵਾਂ ਭੈ ਦੇ ਭੀਤ ਸੰਯੁਕਤ ਸੁਣੀਦੇ ਹੈ, ਭੈ ਕਰਕੇ ਭੀਤਾ ਤੋਂ ਡਰਾਕਲ ਹੋਏ ਸੁਣੀਦੇ ਹਨ, ਕਮਜ਼ੋਰ ਹੋਏ ਵੇਖੀਦੇ ਹੈ, ਭੈ ਕਰਕੇ ਭੀਤਤ ਹੋ ਜਾਂਦੇ ਹਨ, ਅਤਿਅੰਤ ਡਰਾਕਲ ਹੋ ਜਾਂਦੇ ਹਨ।
ਰਾਮ ਸੇਵਕ ਭੈ ਰਹਿਤ ਕੀਨ।
ਜੋ ਰਾਮ ਪਰਮੇਸ਼ਰ ਦੇ ਸੇਵਕਾਂ ਨੂੰ ਮਹਾਰਾਜ ਸਾਨੂੰ ਭੈ ਤੋਂ ਰਹਿਤ ਕੀਤਾ ਹੈ, ਬਾਕੀ ਸਾਰੇ ਭੈ ਦੇ ਵਿੱਚ ਹੀ ਹਨ।
ਲੱਖ 84 ਹੀ ਜੋਨ ਫਿਰੈ,
ਇਹ ਜੀਵ 84 ਲੱਖ ਜੂਨ ਦੇ ਵਿੱਚ ਦੇਖ ਲਓ ਵਿਚਰਦੇ ਫਿਰਦੇ ਹਨ।
ਗੋਬਿੰਦ ਲੋਕ ਨਹੀਂ ਜਨਮ ਮਰੈ।
ਜਿਹੜੇ ਵਾਹਿਗੁਰੂ ਦੇ ਲੋਕ ਪ੍ਰਕਾਸ਼ ਵਾਲੇ ਸੰਤ ਭਗਤ ਹੈ, ਉਹ ਨਾ ਜੰਮਦੇ ਨਾ ਮਰਦੇ, ਜੰਮਣ ਮਰਨ ਤੋਂ ਰਹਿਤ ਹੋ ਗਏ। ਇੱਕ ਹੈ ਜੋਨ ਫਿਰ ਜੋਨ ਨਾ ਆਇਆ, ਨਾਨਕ ਹਰ ਕੇ ਦਰ ਸਮਾਇਆ।
ਬਲ ਬੁੱਧ ਸਿਆਣਪ ਹਉਮੈ ਰਹੀ,
ਜਿਹੜਾ ਬਲ ਹੈ ਵਿਸ਼ਿਆਂ ਦਾ, ਜਿਹੜੀ ਵਿਸ਼ੇ ਵਿਸ਼ੈਣੀ ਬੁੱਧ ਹੈ ਅਤੇ ਸਿਆਣਪ ਹੈ ਜਿਹੜੀ ਦੁਨੀਆ ਦੇ ਅੰਦਰ ਅਨੇਕ ਪ੍ਰਕਾਰ ਦੀ ਭੇਦ ਪਾਉਣ ਵਾਲੀ, ਹਉਮੈ ਜਿਹੜੀ ਦੇਹ ਦੀ ਸਭ ਰਹਿਤ ਹੋ ਗਈ। ਬਲ ਜਿਹੜਾ ਸਾਧਨਾਂ ਦਾ ਮਾਣ ਕਰਨਾ ਸੀ, ਬੁੱਧੀ ਦੀਆਂ ਚਤਰਾਈਆਂ ਕਰਨੀਆਂ ਸੀ, ਸਿਆਣਪ ਸ਼ਾਸਤਰ ਗਿਆਨ ਕਰਕੇ ਮੈਂ ਬੜਾ ਚਤਰ ਹਾਂ, ਹਉਮੈ ਦੇਹ ਦੀ ਕਰਨੀ ਸਭ ਰਹਿ ਗਈ ਹੈ।
ਹਰ ਸਾਧ ਸਰਨ ਨਾਨਕ ਗਹੀ।
ਸਤਿਗੁਰੂ ਜੀ ਕਹਿੰਦੇ ਹਰੀ ਦੇ ਸੰਤਾਂ ਦੀ ਸ਼ਰਨ, ਹਰੀ ਦੇ ਜੋ ਸਾਧ ਹਨ ਉਹਨਾਂ ਦੁਆਰਾ ਹਰੀ ਦੀ ਸ਼ਰਨ ਗੁਰੂ ਸਾਹਿਬ ਕਹਿੰਦੇ ਗ੍ਰਹਿਣ ਕੀਤੀ ਹੈ।
ਗੌੜੀ ਮਹੱਲਾ ਪੰਜਵਾ। ਮਨ RAM ਨਾਮ ਗੁਣ ਗਾਈਐ,
ਇਹ ਮੇਰੇ ਪਿਆਰੇ ਮਨਾ, ਰਾਮ ਰਮੰਤੀ ਰਾਮਾ, ਜੋ ਰਮਿਆ ਹੋਇਆ ਰਾਮ ਹੈ, ਤੁਸਦਾ ਨਾਮ ਜਪਿਆ ਕਰ ਤੇ ਸੰਗਤ ਮਿਲ ਕੇ ਕੀਰਤਨ ਚ ਗੁਣਾਂ ਨੂੰ ਗਾਉਣਾ ਕਰੀਏ ਪਾ ਕੇ।
ਨੀਤ ਨੀਤ ਹਰ ਸੇਵੀਐ,
ਨਿਤ ਨਿਤ ਜੋ ਹਰੀ ਰਹਿਣ ਵਾਲਾ ਹੈ, ਜੇ ਨਿਤ ਆਨੰਦ ਚਾਹੁੰਦਾ ਤਾਂ ਨਿਤਾ ਪ੍ਰਤੀ ਹਰੀ ਦਾ ਸੇਵਨ ਕਰਿਆ ਕਰ। ਜਿਵੇਂ ਹਰੋਜ਼ ਪਹਿਲਵਾਨ ਜਿਹੜੇ ਕੁਸ਼ਤੀਆਂ ਕਰਨ ਵਾਲੇ ਕਸਰਤ ਕਰਦੇ ਤੇ ਖੁਰਾਕ ਖਾਂਦੇ ਹੈ, ਐਵੇਂ ਨਿਤਾਂ ਪ੍ਰਤੀ ਹਰੀ ਪੂਰਾ ਪਰਮੇਸ਼ਰ ਦਾ ਸੇਵਨ ਕਰੀਏ।
ਸਾਸ ਸਾਸ ਹਰ ਧਿਆਈਐ।
ਆਉਂਦੇ ਜਾਂਦੇ ਸਵਾਸ ਨਾਲ ਸਵਾਸਾਂ ਦਾ ਸਵਾਸ ਰੂਪ ਹੈ ਹਰੀ, ਉਸ ਨੂੰ ਧਿਆਉਣਾ ਕਰੀਏ ਧਿਆ ਕਰ ਬਿਰਤੀ ਕਰਕੇ।
ਰਹਾਉ ਸੰਤ ਸੰਗ ਹਰ ਮਨ ਵਸੈ।
ਮਹਾਰਾਜ ਦੇ ਪਿਆਰਿਆਂ ਸੰਤਾਂ ਦੀ ਸੰਗਤ ਕਰਕੇ ਹਰੀ ਮਨ 'ਚ ਵਸਦਾ ਹੈ।
ਦੁਖ ਦਰਦਰ ਅਨੇਰਾ ਭ੍ਰਮ, ਦੁਖ ਦਰਦ ਅਨੇਰਾ ਭ੍ਰਮ ਨਸੈ।
ਉਹਨਾਂ ਦਾ ਦੁੱਖ ਜੰਮਣ ਮਰਨ ਦਾ ਦਰਦ, ਅਵਿਦਿਆ ਦੀਆਂ ਪੀੜਾਂ, ਹਨੇਰਾ ਅਗਿਆਨ ਦਾ ਭਰਮ ਜਿਹੜਾ ਸਰੂਪ ਦਾ ਪਿਆ ਸਭ ਨਸ ਜਾਂਦਾ ਹੈ।
ਸੰਤ ਪ੍ਰਸਾਦ ਹਰ ਜਾਪੀਐ,
ਸੰਤਾਂ ਗੁਰਾਂ ਦੀ ਕਿਰਪਾ ਕਰਕੇ ਹਰੀ ਨੂੰ ਜਪੀਦਾ ਹੈ।
ਸੋ ਜਨ ਦੂਖ ਨਾ ਵਿਆਪੀਐ।
ਜਿਹੜਾ ਸਾਧ ਸੰਗਤ ਦੀ ਕਿਰਪਾ ਕਰਕੇ ਹਰੀ ਨੂੰ ਜਪਦਾ ਹੈ, ਉਹ ਜਨ ਪੁਰਖ ਨੂੰ ਕੋਈ ਦੁੱਖ ਨਹੀਂ ਵਿਆਪਦਾ ਲੱਗਦਾ, ਸਭ ਦੁੱਖਾਂ ਤੋਂ ਪਾਰ ਹੋ ਜਾਂਦਾ ਹੈ।
ਜਾ ਕਉ ਗੁਰ ਹਰ ਮੰਤਰ ਦੇ,
ਜਿਨ੍ਹਾਂ ਨੂੰ ਗੁਰੂ ਸਾਹਿਬ ਅਕਾਲ ਪੁਰਖ ਦਾ ਮੰਤਰ ਬਖਸ਼ ਦਿੰਦੇ ਨਾਮ ਦਾ,
ਸੋ ਉਬਰਿਆ ਮਾਇਆ ਅਗਨ ਤੇ।
ਉਹ ਮਾਇਆ ਰੂਪੀ ਅੱਗ 'ਚ ਪੈ ਕੇ, ਗਰਭ 'ਚ ਪੈ ਕੇ, ਨਰਕ 'ਚ ਪੈ ਕੇ, ਇੱਥੇ ਵਿਸ਼ਿਆਂ 'ਚ ਪੈ ਕੇ, ਈਰਖਾ 'ਚ ਪੈ ਕੇ, ਕ੍ਰੋਧ 'ਚ ਪੈ ਕੇ ਨਹੀਂ ਸੜਦਾ, ਉਹ ਮਾਇਆ ਰੂਪੀ ਅੱਗ ਤੋਂ ਬਚ ਗਿਆ ਹੈ।
ਨਾਨਕ ਕਉ ਪ੍ਰਭ ਮਇਆ ਕਰ,
ਸਤਿਗੁਰੂ ਜੀ ਕਹਿੰਦੇ ਨੇ ਸਾਡੇ ਤੇ ਮੇਰੇ ਵਾਹਿਗੁਰੂ ਨੂੰ ਬੇਨਤੀ ਕਰ ਗੁਰਸਿੱਖ ਕਹੋ ਕਿ ਮੇਰੇ ਤੇ ਮਾਰਾ ਮਾਇਆ ਮਿਹਰਬਾਨੀ ਕਰ,
ਮੇਰੇ ਮਨ ਤਨ ਵਾਸੈ ਨਾਮ ਹਰ।
ਮੇਰੇ ਮਨ 'ਚ ਵੀ ਤਨ 'ਚ ਵੀ ਹਰੀ ਆਪ ਦਾ ਨਾਮ ਵਸ ਜਾਵੇ।
ਗੌੜੀ ਮਹੱਲਾ ਪੰਜਵਾ। ਰਸਨਾ ਜਪੀਐ ਏਕ ਨਾਮ,
ਰਸਨਾ ਕਰਕੇ ਵੀ ਇੱਕ ਨਾਮ ਨੂੰ ਰਸਾ ਕਰਕੇ ਰਸਨਾ ਨੂੰ ਜਪਣਾ ਕਰੀਏ।
ਈਹਾ ਸੁਖ ਆਨੰਦ ਘਣਾ।
ਐਸ ਲੋਕ 'ਚ ਵੀ ਸੁਖ ਹੋਵੇਗਾ, ਪਰਲੋਕ 'ਚ ਵੀ ਘਣਾ ਆਨੰਦ ਪ੍ਰਾਪਤ ਹੋਵੇਗਾ।
ਆਗੈ ਜੀ ਕੈ ਸੰਗ ਕਾਮ,
ਇੱਥੇ ਆਨੰਦ ਸਰੂਪ ਪਰਮੇਸ਼ਰ ਦਾ ਘਣਾ ਸੁਖ ਪ੍ਰਾਪਤ ਹੋਵੇਗਾ ਤੈਨੂੰ। ਸੁਖ ਰੂਪ ਬ੍ਰਹਮ ਦਾ ਚਿੰਤਨ ਕਰਨੇ ਕਰਕੇ ਇਸ ਲੋਕ 'ਚ ਘਣਾ ਆਨੰਦ ਪ੍ਰਾਪਤ ਹੋਵੇਗਾ। ਵਿਸ਼ੇ ਸੁਖ ਜਿਹੜਾ ਹੈ ਇਹ ਤਾਂ ਇੱਕ ਕੱਖਾਂ ਦੀ ਅੱਗ ਦੀ ਨਿਆਈ ਹੈ, ਅਤੇ ਜਿਹੜਾ ਯੋਗਾਨੰਦ ਦਾ ਸੁਖ ਹੈ ਉਹ ਹੈ ਦੌ ਅਗਨੀ ਦੀ ਨਿਆਈ, ਅਤੇ ਜਿਹੜਾ ਹੈ ਆਤਮਾ ਦਾ ਆਨੰਦ ਇਹ ਹੈ ਬੜਵਾ ਨਾ ਲੱਗਣੀ ਨਹੀਂ, ਜਿਵੇਂ ਸਮੁੰਦਰ ਨੂੰ ਰਹਿੰਦੀ ਲੱਖਾਂ ਵਾਲਾ ਪਾਣੀ ਨੂੰ ਫੂਕਦੀ ਹੈ ਫੇਰ ਵੀ ਕਾਇਮ ਰਹਿੰਦੀ ਹੈ। ਇਸ ਪ੍ਰਕਾਰ
ਈਹਾ ਸੁਖ ਆਨੰਦ ਘਨਾ,
ਇਸ ਲੋਕ 'ਚ ਵੀ ਜਿਹੜਾ ਵਿਸ਼ੇ ਸੁੱਖ ਹੈ, ਇਦੋਂ ਵੀ ਬਹੁਤਾ ਸੁੱਖ ਤੇ ਘਣਾ ਆਨੰਦ, ਜੋਗਾਨੰਦ ਤੋਂ ਵੀ ਵੱਡਾ ਆਨੰਦ ਪ੍ਰਾਪਤ ਹੋਵੇਗਾ।
ਆਗੈ ਜੀ ਕੈ ਸੰਗ ਕਾਮ।
ਅੱਗੇ ਜੀ ਦੇ ਨਾਲ ਕੰਮ ਆਵੇਗਾ ਪਰਮੇਸ਼ਰ ਦਾ ਨਾਮ।
ਰਹਾਉ ਕਟੀਐ ਤੇਰਾ ਅਹੰ ਰੋਗ,
ਸੱਚੇ ਪਾਤਸ਼ਾਹ ਦੇ ਨਾਮ ਕਰਕੇ ਤੇਰਾ ਹੰਕਾਰ ਰੂਪੀ ਰੋਗ ਕੱਟਿਆ ਜਾਏਗਾ।
ਤੂੰ ਗੁਰ ਪ੍ਰਸਾਦ ਕਰ ਰਾਜ ਜੋਗ।
ਤੂੰ ਸਤਿਗੁਰਾਂ ਦੀ ਕਿਰਪਾ ਕਰਕੇ ਰਾਜ ਪ੍ਰਕਾਸ਼ ਰੂਪ ਦੀ ਜੁੜਨਾ ਕਰ, ਗ੍ਰਸਤ ਵਿੱਚ ਰਹਿੰਦਾ ਆਇਆ ਪਰਮੇਸ਼ਰ ਜੁੜਿਆ ਰਹੇ, ਰਾਜ ਜੋਗ ਕਮਾਉਣਾ ਕਰ। ਜਿਵੇਂ ਜਨਕ ਰਾਜਾ ਗ੍ਰਸਤ ਵਿੱਚ ਰਹਿ ਕੇ ਰਾਜ ਕਰਦਾ ਹੋਇਆ ਪਰਮੇਸ਼ਰ ਜੁੜਿਆ ਰਹਿੰਦਾ ਸੀ।
ਹਰ ਰਸ ਜਿਨ ਜਨ ਚਾਖਿਆ,
ਜਿਨ੍ਹਾਂ ਜਿਨ੍ਹਾਂ ਨੇ ਹਰੀ ਦੇ ਰਸ ਨੂੰ ਚਖਣਾ ਕੀਤਾ, ਧਾਰਨ ਕੀਤਾ ਹੈ,
ਤਾ ਕੀ ਤ੍ਰਿਸ਼ਨਾ ਲਾਥੀਆ।
ਉਹਨਾਂ ਦੀਆਂ ਸਾਰੀਆਂ ਤ੍ਰਿਸ਼ਨਾ ਜਿਹੜੀਆਂ ਸੀ ਰਸਾਂ ਕਸਾਂ ਦੀਆਂ, ਸਾਰੀਆਂ ਲਾਥੀਆਂ ਲਹਿ ਗਈਆਂ ਹਨ।
ਹਰ ਬਿਸਰਾਮ ਨਿਧ ਪਾਇਆ,
ਹਰੀ ਜੋ ਪਰਮੇਸ਼ਰ ਹੈ, ਸਾਰਿਆਂ ਵਿਸਰਾਮਾਂ ਦਾ ਨਿਧੀ ਆਧਾਰ ਰੂਪ ਆਸਰਾ ਖਜ਼ਾਨਾ ਉਹ ਉਹਨਾਂ ਨੂੰ ਪਾ ਲਿਆ ਹੈ।
ਸੋ ਬਹੁਰ ਨ ਕਤਹੀ ਧਾਇਆ।
ਉਹ ਫੇਰ ਮੁੜ ਕੇ ਕਿਤੇ ਜੂਨਾਂ 'ਚ ਨਹੀਂ ਦੌੜਦਾ, ਵਾਸ਼ਨਾ ਕਰਕੇ ਕਿਸੇ ਲੋਕ ਪਰਲੋਕ 'ਚ ਨਹੀਂ ਧਾਉਂਦਾ ਹੈ।
ਹਰ ਹਰ ਨਾਮ ਜਾ ਕਉ ਗੁਰ ਦੀਆ,
ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਹਰ ਹਰ ਪਰਮੇਸ਼ਰ ਦਾ ਨਾਮ ਬਖਸ਼ ਦਿੱਤਾ ਹੈ,
ਨਾਨਕ ਤਾ ਕਾ ਭਉ ਗਿਆ।
ਸਤਿਗੁਰੂ ਜੀ ਕਹਿੰਦੇ ਉਹਨਾਂ ਦਾ ਜੰਮਣ ਮਰਨ ਦਾ ਭੈ ਚਲਿਆ ਗਿਆ ਹੈ।